ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਜਣੇ ਠੀਕ ਠਾਕ ਹੋਵੋਗੇ। ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ।
ਉਹ ਤੇਰੇ ਨਾਲੋਂ ਵੱਧ ਤੇਰੀ ਫੈਮਿਲੀ ਦਾ ਕਰੂ, ਮਾਪੇ ਹੁੰਦੇ ਸਾਡੇ ਵੇੜਿਆਂ ਦੀ ਛਾਂ ਵੇ। ਇਹ ਵੀ ਨਹੀਂ ਜੱਟਾ ਮੇਰੀ ਤੇਰੇ।
ਅੱਜ ਨਾ ਆਪਾਂ ਗੱਲ ਕਰਨ ਜਾ ਰਹੇ ਹਾਂ ਵਲੌਗਰਾਂ ਬਾਰੇ। ਆ ਜਿਹੜੇ ਵਲੌਗਰ ਨੇ ਨਾ, ਜ਼ਿਆਦਾਤਰ ਮੇਰੇ ਹਿਸਾਬ ਦੇ ਨਾਲ ਤਾਂ ਤਿੰਨ ਚਾਰ ਹੈਗੇ ਨੇ ਵਲੋਗਰਸ ਕਪਲ ਵਲੋਗਿੰਗ ਕਰਦੇ ਨੇ ਜਿਹੜੇ, ਤੇ ਉਹਨਾਂ ਦੀ ਵਲੋਗਿੰਗ ਵੀ ਜਿਹੜੀ ਹੈਗੀ ਆ ਵਧੀਆ ਹੁੰਦੀ ਆ, ਤੇ ਉਹ ਜਿਹੜੇ ਹੈਗੇ ਨੇ ਨਾ ਵੈਲ ਐਜੂਕੇਟਡ, ਯਾਨੀ ਕਿ ਪੜ੍ਹੇ ਲਿਖੇ ਨੇ ਤੇ ਚੰਗੇ ਪਰਿਵਾਰਾਂ ਤੋਂ ਬਿਲੋਂਗ ਕਰਦੇ ਨੇ।
ਤੂੰ ਚੱਕ ਕੇ ਨਾ ਹੁਣ ਮੈਂ ਭੈਣ ਚੋਦ ਨੂੰ ਬਾਹਰ ਸੁੱਟ ਦੇਣਾ।
ਫੜੋ ਫੜੋ।
ਚੱਲ ਇਕੱਠਾ ਚਲੋ।
ਅੱਜ ਕਿੰਨਾ ਕੁ ਕੰਮ ਸੀਗਾ? ਸੂਟ ਕਿਵੇਂ ਦਾ ਲੱਗ ਰਿਹਾ? ਤੁਸੀਂ ਦੇਖਿਆ ਨਹੀਂ?
ਵਧੀਆ ਲੱਗ ਰਿਹਾ।
ਨਹੀਂ ਸੋਹਣਾ ਲੱਗ ਰਿਹਾ, ਮੈਨੂੰ ਪਸੰਦ ਨਹੀਂ ਆਇਆ।
ਨਹੀਂ ਤਾਂ ਆ ਜਿਹੜੇ ਵੀ ਹੁਣ ਜਿਹੜੇ ਕਪਲ ਵਲੋਗਿੰਗ ਕਰਦੇ ਨੇ ਨਾ, ਉਹ ਜਿੰਨੇ ਮਰਜ਼ੀ ਦੇਖ ਲਓ ਤੁਸੀਂ, ਸਾਰੇ ਦੇ ਸਾਰੇ ਇਲਲਿਟਰੇਟ, ਅਨਐਜੂਕੇਟਿਡ, ਅਨਪੜ੍ਹ ਜਮਾਂ, ਮਤਲਬ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਸਮਝ ਨਹੀਂ, ਤੇ ਵਿਊ ਆਉਂਦੇ ਆ ਲੱਖਾਂ 'ਚ। ਇਹਨਾਂ ਨੂੰ ਆਮ ਲੋਕਾਂ ਨੇ, ਆਪਾਂ ਨੇ ਹੀ ਸਿਰ 'ਤੇ ਚੜ੍ਹਾ ਰੱਖਿਆ। ਦੁਨੀਆ ਦਾ ਨਾ ਜੇ ਕਹਿੰਦੇ ਨਾ ਇਹ ਵੀ ਅਸੀਂ ਚੰਗਾ ਕਰਦੇ ਹਾਂ ਹਨਾ, ਫਿਰ ਕਹਿਣਗੇ ਅਸੀਂ ਮਾੜਾ ਕੀ ਕੀਤਾ, ਅਸੀਂ ਗਲਤ ਕੀ ਕੀਤਾ। ਇਹਨਾਂ ਨੇ ਆਪਣਾ ਜਿਹੜੇ ਆਪਣੇ ਬੱਚੇ ਨੇ ਗਾਂਹ ਜਿਹੜਾ ਆਉਣ ਵਾਲਾ ਆਪਣਾ ਭਵਿੱਖ ਆ ਹਨਾ, ਉਹ ਬਿਲਕੁਲ ਇਹਨਾਂ ਨੇ ਨਸ਼ਟ ਕਰ ਦੇਣਾ, ਬਿਲਕੁਲ ਤਬਾਹ ਕਰ ਦੇਣਾ ਜਿਹੜੇ ਕਪਲ ਵਲੋਗਿੰਗ ਕਰਦੇ ਨੇ। ਮੈਂ ਤਾਂ ਇਹਨਾਂ ਨੂੰ ਜਮਾਂ ਨਿਰਾ ਗੰਦ ਕਹੂੰਗੀ, ਬਸ ਗੰਦ ਪਾਓ ਤੇ ਪੈਸਾ ਕਮਾਓ, ਇਹਨਾਂ ਦਾ ਤਾਂ ਆਹ ਫੰਡਾ। ਅੱਜ ਮੈਂ ਤੁਹਾਡੇ ਸਾਹਮਣੇ ਨਾ ਕੁਝ ਇੱਦਾਂ ਦੀਆਂ ਚੀਜ਼ਾਂ ਰੱਖਣ ਜਾ ਰਹੀ ਹਾਂ ਵੀ ਜਿਹੜੀਆਂ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਨਾ, ਇਹਨਾਂ ਚੀਜ਼ਾਂ ਦਾ ਅਸਰ ਪੈ ਰਿਹਾ, ਤੇ ਉਹ ਅਸਰ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਪੈ ਰਿਹਾ, ਜਮਾਂ ਛੋਟੇ ਛੋਟੇ ਬੱਚਿਆਂ ਦੇ ਉੱਪਰ ਅਸਰ ਪੈ ਰਿਹਾ, ਮੈਂ ਤੁਹਾਨੂੰ ਦਿਖਾਉਂਗੀ ਵੀ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ। ਇੱਕ ਨਾ ਜਿਹੜੀਆਂ ਤਿੰਨ ਭੈਣਾਂ ਦਾ ਜਦੋਂ ਭਾਈ ਮਹਿਰੋਂ ਜੀ ਨੇ, ਮਤਲਬ ਕਮਲ ਕੌਰ ਦਾ ਜੋ ਵੀ ਹੈ ਨਾ ਕੇਸ ਹੋਇਆ ਸੀ, ਉਸ ਤੋਂ ਬਾਅਦ ਭਾਈ ਮਹਿਰੋਂ ਜੀ ਨੇ ਕਿਹਾ ਸੀ ਵੀ ਮਾਫੀ ਮੰਗ ਲਓ ਜੋ ਵੀ ਗੰਦ ਪਾਉਂਦੇ ਨੇ, ਤਾਂ ਤਿੰਨ ਭੈਣਾਂ ਨੇ ਉਹਨਾਂ ਨੇ ਆ ਕੇ ਕਿਹਾ ਸੀ ਵੀ ਅਸੀਂ ਕੀ ਗਲਤ ਕਹਿੰਦੇ ਹਾਂ, ਸਾਨੂੰ ਉਹੀ ਬੋਲੀ ਜਾ ਰਹੇ ਹੋ ਜਾਂ ਅਸੀਂ ਕੁਛ ਮਾੜਾ ਨਹੀਂ ਕੀਤਾ। ਆਹ ਸਾਈਡ 'ਤੇ ਨਾ ਮੈਂ ਇੱਕ ਕਲਿੱਪ ਲਾ ਦਿੰਦੀ ਹਾਂ, ਸੌਰੀ ਵੈਸੇ ਪਰਿਵਾਰਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਮੈਂ ਥੋੜ੍ਹੀ ਜਿਹੀ ਲਗਾਉਂਗੀ। ਆਹ ਤੁਸੀਂ ਦੇਖ ਸਕਦੇ ਹੋ, ਪੋਸਟਰ ਜਿਹਾ ਹੀ ਲਾਇਆ ਮੈਂ ਨੋਰਮਲ, ਕਿਉਂਕਿ ਮੈਂ ਵੀਡੀਓ ਨਹੀਂ ਲਾ ਸਕਦੀ। ਅਤੇ ਇਹ ਤੁਸੀਂ ਦੇਖ ਲਿਆ ਨਾ, ਮਤਲਬ ਵੀ ਇੰਨੀ ਕੁ ਘਟੀਆ, ਇਹਦੇ ਵਿੱਚ ਚੰਗਾ ਕੀ ਹੈ ਮੈਨੂੰ ਐਂ ਦੱਸਣ, ਇਹਦੇ ਵਿੱਚ ਕੀ ਚੰਗਾ ਮੈਨੂੰ ਇਹ ਦੱਸਣ। ਆ ਇੱਕ ਹੋਰ ਨੇ, ਇੱਕ ਅੰਕਲ ਆਂਟੀ ਨੇ, ਆਹ ਦੇਖਿਓ ਜ਼ਰਾ, ਮੈਂ ਸਾਈਡ 'ਤੇ ਕਲਿੱਪ ਲਾ ਦਿੰਦੀ ਹਾਂ। ਇਹਨਾਂ ਨੇ ਵੀ ਇੰਨਾ ਗੰਦ ਪਾ ਰੱਖਿਆ ਨਾ, ਬੁੱਢੀ ਉਮਰੇ ਇਹ ਅੰਕਲ ਲੈ ਕੇ ਆਂਟੀ ਨੂੰ ਆਪਦੇ ਉੱਪਰ ਐਂ ਕਮਲਿਆਂ ਵਾਂਗੂ ਘਕਾਈ ਜਾਂਦਾ। ਮੈਨੂੰ ਲੱਗਦਾ ਇਹ ਲੱਤ ਬਾਂਹ ਤੋੜੂਗਾ ਉਹਦੀ, ਤੇ ਹੁਣ ਤਾਂ ਨਾ ਹੱਡ ਟੁੱਟੇ ਜੁੜਨੇ ਵੀ ਨਹੀਂ, ਇਹਨੂੰ ਕੋਈ ਸਮਝਾਉਣ ਵਾਲਾ ਹੈ ਨਹੀਂ। ਇਹਨਾਂ ਦੇ ਜਵਾਕ ਹੈ ਨਹੀਂ ਇਹਨਾਂ ਦੇ ਡਾਂਗਾਂ ਫੇਰਨ ਨੂੰ। ਐਡੀ ਬੇਸ਼ਰਮੀ ਇਹਨਾਂ ਨੇ ਧਾਰ ਰੱਖੀ ਇਹਨਾਂ ਨੇ।
ਆਹ ਉਮਰ ਨਾ ਪਾਠ ਪੂਜਾ ਕਰਨ ਦੀ ਹੈ, ਗੁਰੂ ਘਰ ਜਾਓ, ਕੋਈ ਨਿਤਨੇਮ ਕਰਿਆ ਕਰੋ ਤੇ ਇਹ ਸਿਮਰਨ ਕਰ ਲਿਆ ਕਰੋ, ਮਾਲਾ ਫੇਰਿਆ ਕਰੋ। ਤੇ ਇਹ ਇਹ ਚੱਕ ਕੇ ਕੈਮਰਾ ਤੇ ਆਪਦੇ ਉਹਨੂੰ ਘਰ ਵਾਲੀ ਨੂੰ ਚੱਕ ਕੇ ਆਪਦੇ ਮੋਢਿਆਂ ਤੇ ਕਮਲਿਆਂ ਵਾਂਗੂ, ਪਤਾ ਨਹੀਂ ਇਹ ਕੀ ਇਹ ਸਾਬਿਤ ਕੀ ਕਰਨਾ ਚਾਹੁੰਦੇ ਨੇ, ਮੈਨੂੰ ਇਹ ਨਹੀਂ ਸਮਝ ਆਉਂਦਾ। ਹੁਣ ਨਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਬੁਰਾ ਇਫੈਕਟ ਆ ਨਾ, ਉਹ ਕਿਸ ਤਰੀਕੇ ਦੇ ਨਾਲ ਪੈ ਰਿਹਾ। ਆ ਜ਼ਰਾ ਕਲਿੱਪ ਦੇਖਿਓ,
तो गाइस, मैं अपने ब्रेकअप के बाद वाटर पार्क घूमने आई थी अपना माइंड फ्रेश करने के लिए। और ये देखो, मुझे आजिम मिला है। तो मुझे इसे देखती ही पहली नज़र में।
ਸੁਣ ਲਓ ਕੀ ਕਹਿ ਰਹੀ ਹੈ ਇਹ, ਕਿੱਡੀ ਕੁ ਬੱਚੀ ਹੈ ਇਹ। ਉਹ ਕਹਿੰਦੇ ਹੁੰਦੇ ਆ ਨਾ ਵੀ ਪੰਜਾਬੀ ਦੇ ਵਿੱਚ ਆਪਣੇ, ਸੌਰੀ ਮੈਂ ਇਹ ਵਰਡ ਯੂਜ਼ ਕਰ ਰਹੀ ਹਾਂ, ਪਰ ਆਪਾਂ ਪਿੰਡ ਤੋਂ ਬਿਲੋਂਗ ਕਰਦੇ ਹਾਂ, ਪਿੰਡ ਦੇ ਵਿੱਚ ਰਹਿੰਦੇ ਹਾਂ, ਮੈਂ ਮੈਨੂੰ ਇਸ ਚੀਜ਼ ਦੀ ਕੋਈ ਸ਼ਰਮ ਨਹੀਂ, ਠੀਕ ਹੈ। ਆਪਣੇ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਵੀ ਨੌਹਾਂ 'ਚੋਂ ਹਜੇ ਗੂੰ ਨਹੀਂ ਨਿਕਲਿਆ, ਸਿਆਣੇ ਕਹਿੰਦੇ ਹੁੰਦੇ ਨੇ, ਇਹ ਉਹ ਚੀਜ਼ ਆ ਵੀ ਇਹ ਹਜੇ ਤੱਕ ਭੋਰਾ ਜਵਾਕੜੀ ਆ। ਤੇ ਦੇਖ ਲਓ ਹੈ ਨਾ, ਇਹ ਮੇਰੇ ਬ੍ਰੇਕਅਪ ਤੋਂ ਬਾਅਦ ਮੈਂ ਆਪਣਾ ਮਾਇੰਡ ਜਿਹੜਾ ਹੈਗਾ ਸੈੱਟ ਕਰਨ ਦੇ ਵਾਸਤੇ ਬਾਹਰ ਆਈ, ਮੈਨੂੰ ਇਹ ਮਿਲਿਆ, ਮੈਨੂੰ ਇਹਦੇ ਨਾਲ ਪਿਆਰ ਹੋ ਗਿਆ। ਹੱਥ ਤੇਰੇ ਇਹੋ ਜਿਹੀ ਦੇ। ਆਹ ਉਮਰ ਨਾ ਇਹਨਾਂ ਦੀ ਪੜ੍ਹਨ ਦੀ ਆ, ਤੇ ਮੈਨੂੰ ਲੱਗਦਾ ਜਿਹੜੇ ਇਹਨਾਂ ਨੇ ਲੱਛਣ ਫੜ ਰੱਖੇ ਨੇ, ਇਹ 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 ਸਭ ਕੁਝ ਕਿਉਂ ਹੋ ਰਿਹਾ? ਕਿਉਂਕਿ ਇੱਦਾਂ ਦੀਆਂ ਹੋਰ ਕਿੰਨੀਆਂ ਹੀ ਵੀਡੀਓਜ਼ ਦੇਖੀਆਂ ਨੇ ਮੈਂ, ਕਿੰਨੀਆਂ ਕੁ ਤੁਹਾਡੇ ਸਾਹਮਣੇ ਰੱਖਾਂ। ਹੋਰ ਅਸਰ ਕਿਵੇਂ ਪੈਣਾ? ਆਈਂ ਅਸਰ ਪੈਣਾ। ਆ ਜਿਹੜੇ ਟੁੱਚੂ ਜੀ ਗਲੋ ਵਲੋਗਿੰਗ ਕਰਦੇ ਨੇ, ਜਿਹੜੇ ਆਹ ਗੰਦ ਪਾਉਂਦੇ ਨੇ, ਠੀਕ ਹੈ, ਬਿਨਾਂ ਵਿਆਹ ਹੋਏ ਤੋਂ ਕਹਿ ਕੇ ਮੇਰਾ ਹੱਬੀ ਆ ਹੱਬੀ ਆ, ਜੱਫੀਆਂ ਪਾ ਪਾ ਘੁੰਮਦੇ ਫਿਰਦੇ ਨੇ, ਇਹਨਾਂ ਚੀਜ਼ਾਂ ਦਾ ਅਸਰ ਬੱਚਿਆਂ 'ਤੇ ਐਂ ਪੈਣਾ। ਹੋਰ ਅਸਰ ਕਿਵੇਂ ਪੈਂਦਾ ਹੁੰਦਾ? ਆਹ ਹੋਰ ਹੈਗੀ ਸਰਦਾਰ ਜੀ ਸਰਦਾਰ ਜੀ ਕਰਦੀ ਫਿਰਦੀ ਹੈ ਜਿਹੜੀ ਜੈਸਮੀਨ ਮਹਿਲ। ਮੈਨੂੰ ਤਾਂ ਵੈਸੇ ਉਹਦੀਆਂ ਵੀਡੀਓਜ਼ ਹੀ ਨਹੀਂ ਵਧੀਆ ਲੱਗਦੀਆਂ, ਮੈਂ ਵੇਖਦੀ ਨਹੀਂ। ਪ੍ਰੈਗਨੈਂਟ ਆ ਉਹ, ਠੀਕ ਹੈ। ਡਰਾਮੇ ਇੰਨੇ ਕਰਦੇ ਆ, ਇੰਨੇ ਇੰਨਾ ਬੁੱਧੂ ਬਣਾਉਂਦੇ ਆ ਇਹ ਲੋਕਾਂ ਨੂੰ, ਕਿਉਂਕਿ ਲੋਕ ਬੁੱਧੂ ਬਣਦੇ ਨੇ, ਲੋਕਾਂ ਨੂੰ ਤਾਂ ਬੁੱਧੂ ਬਣਾਇਆ ਜਾ ਰਿਹਾ। ਅੱਛਾ, ਇਹ ਗਈ ਵੀ ਆ ਕਿਤੇ ਘੁੰਮਣ ਗਈ ਵੀ ਆ, ਬਹਿ ਕੇ ਨਾ ਕਮਰੇ ਦੇ ਵਿੱਚ ਅਸੀਂ ਨਾ ਖਾਣਾ ਬੁੱਕ ਕਰ ਔਡਰ ਕਰ ਰਹੇ ਹਾਂ, ਠੀਕ ਹੈ, ਅਸੀਂ ਔਡਰ ਬੁੱਕ ਕਰ ਰਹੇ ਹਾਂ, ਲਾ ਕੇ ਕੰਨ ਨੂੰ ਇਹਨੇ ਕੋਈ ਨੰਬਰ ਨਹੀਂ ਡਾਇਲ ਕੀਤਾ, ਕੁਛ ਨਹੀਂ ਕੀਤਾ। ਪਹਿਲਾਂ ਤਾਂ ਉੱਥੇ ਪਤਾ ਲੱਗ ਗਿਆ ਸੀਗਾ ਵੀ ਕੰਨ ਨੂੰ ਫੋਨ ਲਾ ਕੇ ਸਿੱਧਾ ਲੱਗ ਗਈ ਕਰਨ ਕਿ ਹੈਲੋ, ਸੱਤ ਰੋਟੀਆਂ ਭੇਜ ਦਿਓ ਤੰਦੂਰ ਬਟਰ ਵਾਲੀਆਂ ਅਤੇ ਕੜਾਹੀ ਪਨੀਰ ਭੇਜ ਦਿਓ। ਅਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿਸ ਤਰੀਕੇ ਦੇ ਨਾਲ ਬੇਵਕੂਫ ਬਣਾਉਂਦੇ ਨੇ। ਆਹ ਸਾਈਡ 'ਤੇ ਨਾ ਮੈਂ ਕਲਿੱਪ ਲਾ ਦਿੰਦੀ ਹਾਂ, ਪਹਿਲਾਂ ਕਲਿੱਪ ਦੇਖਿਓ,
ਹੋਮ ਸਰਵਿਸ ਟ੍ਰਿਪਲ ਟੂ, ਇੱਕ ਕੜਾਹੀ ਪਨੀਰ ਅਤੇ ਇੱਕ ਆਪਣਾ ਹੋ ਗਿਆ ਸੈਲਡ।
ਦੇਖ ਲਓ।
ਹੈਲੋ ਸਰ, ਅਸੀਂ ਟੂ ਜ਼ੀਰੋ ਫੋਰ ਤੋਂ ਬੋਲਦੇ ਹਾਂ। ਹਾਂਜੀ, ਜਿਹੜੀ ਰੈਸਟੋਰੈਂਟ ਤੋਂ ਉੱਪਰਲੇ ਸਾਡਾ ਰੂਮ ਹੈ।
ਸਪਾਈਸੀ ਹੋਵੇ ਥੋੜ੍ਹੀ ਜਿਹੀ।
ਇੱਕ ਗਰੀਨ ਸੈਲਡ ਜੀ, ਸਾਨੂੰ ਤੰਦੂਰੀ ਰੋਟੀ ਬਟਰ ਵਾਲੀ ਕਿੰਨੀ ਹੈ?
ਹੂੰ
ਸੱਤ ਮੰਗਵਾ ਲਓ।
ਸੱਤ ਦੇ ਦਿਓ ਜੀ, ਅਤੇ ਇੱਕ ਸਾਨੂੰ ਦੇ ਦਿਓ ਕੜਾਹੀ ਪਨੀਰ ਥੋੜ੍ਹਾ।
ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਹ ਦੇਖਿਓ ਜ਼ਰਾ, ਇਹਨੇ ਹੁਣ ਕੀ ਕੀਤਾ ਵੀ ਜਦ ਤੁਸੀਂ ਪਹਿਲਾਂ ਹੀ ਉਹ ਚੀਜ਼ ਤੁਹਾਡੇ ਕਮਰੇ ਦੇ ਵਿੱਚ, ਜਾਂ ਤਾਂ ਤੁਸੀਂ ਉਹਨੂੰ ਸਾਈਡ 'ਤੇ ਕਰ ਦਿੰਦੇ, ਲੁਕੋ ਦਿੰਦੇ, ਤੁਹਾਡੇ ਕੈਮਰੇ ਦੇ ਵਿੱਚ ਤਾਂ ਦਿਖੀ ਜਾਂਦੀ ਹੈ ਉਹ ਚੀਜ਼। ਆਹ ਦੇਖਿਓ ਜ਼ਰਾ, ਆਹ ਦੇਖ ਸਕਦੇ ਹੋ ਤੁਸੀਂ ਸਾਈਡ 'ਤੇ ਉਹੀ ਇਹਨਾਂ ਦੀ ਕੜਾਹੀ ਪਨੀਰ ਪਿਆ ਗਾ ਅਤੇ ਇਹਨਾਂ ਦੀਆਂ ਜਿਹੜਾ ਔਡਰ ਜੋ ਵੀ ਇਹਨਾਂ ਨੇ ਰੋਟੀਆਂ ਰੂਟੀਆਂ ਬੁੱਕ ਕੀਤੀਆਂ ਸੀ, ਉਹ ਆਲਰੇਡੀ ਕਮਰੇ ਦੇ ਵਿੱਚ ਪਈਆਂ ਨੇ, ਪਰ ਵਲੋਗ ਦੇ ਵਿੱਚ ਨਾ ਦੱਸਣਾ ਭੁੱਲ ਗਏ ਵੀ ਅੱਜ ਅਸੀਂ ਤੰਦੂਰੀ ਬਟਰ ਵਾਲੀਆਂ ਰੋਟੀਆਂ ਖਾ ਰਹੇ ਹਾਂ, ਪਲੱਸ ਅਸੀਂ ਸ਼ਾਹੀ ਪਨੀਰ ਜਿਹੜਾ ਹੈਗਾ ਉਹ ਔਡਰ ਕੀਤਾ। ਅਤੇ ਜੇ ਇਹ ਇਹ ਜਮਾਂ ਮਤਲਬ ਵੀ ਮੈਂ ਕਹਿੰਦੀ ਹਾਂ ਨਾ ਵੀ ਕੀ ਇਹਨਾਂ ਨੂੰ ਤੁਸੀਂ ਪੜ੍ਹੇ ਲਿਖੇ ਕਹੋਗੇ? ਦਸ ਪੰਦਰਾਂ ਹਜ਼ਾਰ ਇਹਨਾਂ ਦੇ ਹੈਗੇ ਨੇ ਸਬਸਕ੍ਰਾਈਬਰ, ਠੀਕ ਹੈ, ਅਤੇ ਇਹ ਆਪਦੇ ਆਪ ਨੂੰ ਪੂਰਾ ਸਟਾਰ ਸਮਝਦੇ ਆ, ਪੂਰੀ ਐਂ ਫੀਲਿੰਗ ਲੈਂਦੇ ਆ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ, ਅਤੇ ਇਹਨਾਂ ਨੂੰ ਵਲੋਗਿੰਗ ਤੱਕ ਕਰਨੀ ਨਹੀਂ ਆਉਂਦੀ। ਆਹ ਦੇਖਿਓ, ਇਹ ਜਿਹਨੂੰ ਸਰਦਾਰ ਜੀ ਕਹਿੰਦੀ ਹੈ, ਚਲੋ ਰਿਸਪੈਕਟ ਦਿੰਦੀ ਹੈ, ਠੀਕ ਹੈ। ਆਹ ਦੇਖਿਓ ਜ਼ਰਾ,
ਤੇ ਗੱਲ ਹੈਗੀ ਆ ਜੀ ਅੱਜ ਦੀ। ਅੱਜ ਸਾਨੂੰ ਅੱਜ ਸਾਡੇ ਅੱਜ ਹੁਣ ਸਾਨੂੰ।
ਸੁਣ ਲਿਆ ਤੁਸੀਂ ਵੀ? ਚੱਲ ਇਹ ਇਹਨਾਂ ਨੂੰ ਤੁਸੀਂ ਕੀ ਕਹੋਗੇ ਵੀ ਇੰਨੇ ਕਿ ਇਹ ਪਾਗਲ ਨੇ, ਇਹ ਪਾਗਲ ਨੇ, ਬੇਵਕੂਫ ਨੇ, ਇਹ ਬੇਵਕੂਫ ਆਪਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਕੈਮਰਾ ਚੱਕ ਕੇ ਇਹ ਨਹੀਂ ਪਤਾ, ਬਸ ਇੰਨਾ ਪਤਾ ਵੀ ਹਾਂ ਅਸੀਂ ਭੇਡ ਚਾਲ ਆ, ਅਸੀਂ ਵਲੋਗਿੰਗ ਕਰਨੀ ਸ਼ੁਰੂ ਕਰ ਦਈਏ, ਸਾਨੂੰ ਪੈਸੇ ਬਣਨ ਲੱਗ ਜਾਣਗੇ, ਠੀਕ ਹੈ। ਬਾਕੀ ਆਪਣੇ ਲੋਕ ਇੰਨੇ ਉਹ ਨੇ ਨਾ, ਆਪਾਂ ਦੂਜਿਆਂ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਨਾ ਜ਼ਿਆਦਾ ਪਸੰਦ ਕਰਦੇ ਹਾਂ ਆਪਾਂ ਲੋਕ। ਇਹੀ ਕਾਰਨ ਆ ਵੀ ਇਹ ਜਿਹੜੇ vloggers ਨੇ ਨਾ, ਕੱਲ੍ਹ ਨੂੰ ਆਪਣੇ ਬੱਚਿਆਂ ਦਾ ਜਿਹੜਾ ਹੈਗਾ ਨਾ, ਜਿਹੜੇ ਆਹ ਸੜੀ ਜਿਹੀ ਵਲੋਗਿੰਗ ਕਰਦੇ ਨੇ, ਜਿਹੜੇ ਗੰਦ ਪਾਉਂਦੇ ਨੇ ਵਲੋਗਿੰਗ ਦੇ ਨਾਂ 'ਤੇ, ਅਤੇ ਕੱਲ੍ਹ ਨੂੰ ਆਪਣੇ ਜਿਹੜੇ ਬੱਚੇ ਨੇ ਨਾ, ਇਹਨਾਂ ਨੂੰ ਇਹਨਾਂ ਨੇ ਜਮਾਂ ਖਰਾਬ ਕਰ ਦੇਣਾ। ਆਉਣ ਵਾਲਾ ਕੱਲ੍ਹ ਜਿਹੜਾ ਹੈਗਾ ਨਾ ਆਪਣਾ ਬੱਚਿਆਂ ਦਾ ਜਾਂ ਆਉਣ ਵਾਲਾ ਜੋ ਵੀ ਮਤਲਬ ਜਨਰੇਸ਼ਨ ਹੈਗੀ ਆ, ਉਹਨੂੰ ਜਮਾਂ ਖਤਮ ਆ। ਪੜ੍ਹਨ ਦੀ ਤਾਂ ਲੋੜ ਹੀ ਨਹੀਂ, ਜਵਾਕਾਂ ਨੇ ਕਹਿਣਾ ਅਸੀਂ ਪੜ੍ਹ ਕੇ ਕੀ ਲੈਣਾ, ਬਸ ਵਲੋਗਿੰਗ ਸਟਾਰਟ ਕਰ ਦਿਆ ਕਰੋ, ਕੈਮਰਾ ਚੱਕ ਲਿਆ ਕਰੋ, ਬੋਲਣਾ ਆਵੇ ਨਾ ਬੋਲਣਾ ਆਵੇ। ਇਹਨੂੰ ਦੇਖ ਕੇ ਕੀ ਲੱਗਦਾ ਤੁਸੀਂ ਇਹ ਬਾਹਲਾ ਪੜ੍ਹਿਆ ਲਿਖਿਆ? ਇਹਨੂੰ ਐਂ ਨਹੀਂ ਪਤਾ ਵੀ ਕੈਮਰਾ ਚੱਕ ਕੇ ਬੋਲਣਾ ਕੀ ਹੈ। ਫਿਰ ਜਦੋਂ ਤੂੰ ਐਡੀਟਿੰਗ ਕੀਤੀ ਹੈ, ਤੂੰ ਉਹ ਕੱਟ ਦੇ ਜਿੱਥੇ ਤੈਨੂੰ ਗੱਲ ਹੀ ਨਹੀਂ ਪਤਾ ਲੱਗੀ ਤੂੰ ਕਿਵੇਂ ਸਟਾਰਟ ਕਰਨੀ ਹੈ ਕਿਵੇਂ ਨਹੀਂ। ਇੱਥੇ ਹੀ ਨਹੀਂ ਗੱਲ ਮੁੱਕਦੀ, ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਆ ਜਿਹੜੀ ਕਮਲ ਪਟਿਆਲਾ, ਇਹ ਆ ਕਮਲ ਪਟਿਆਲਾ ਤੇ ਆਹ ਨਾ ਹੁਣ ਜੇ ਬਾਹਲੀਆਂ ਉੱਡੀਆਂ। ਕਮਲ ਪਟਿਆਲਾ ਨੂੰ ਨਾ ਤੁਸੀਂ ਆਹ ਮਾੜੀ ਜਿਹੀ ਕਲਿੱਪ ਦੇਖਿਓ,
सब क्या देखना पड़ रहा है? अच्छा है मैं अंधा हूँ।
ਦੇਖ ਲਓ।
ਆ ਬਲੈਂਡ ਤਾਰੀ ਹੈ, ਇਹ ਸੀਨ ਕੱਟ ਦਿਓ।
ਪਹਿਲਾਂ ਤਾਂ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਤੋਂ, ਮੇਰੇ ਭੈਣ ਭਰਾਵਾਂ ਤੋਂ, ਕਿ ਮੈਂ ਇਹ ਚੀਜ਼ ਐਡ ਕੀਤੀ ਵਿੱਚ। ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਵੀ ਆਪਾਂ ਲੋਕ ਇਹਨਾਂ ਲੋਕਾਂ ਨੂੰ ਕਿਉਂ ਦੇਖ ਦੇਖ ਕੇ ਇਹਨਾਂ ਲੋਕਾਂ ਨੂੰ ਆਪਣੇ ਜਿਹੜਾ ਹੈਗਾ ਬੱਚਿਆਂ ਨੂੰ ਖਰਾਬ ਕਰ ਰਹੇ ਹਾਂ। ਬੱਚੇ ਫੋਨ ਯੂਜ਼ ਕਰਦੇ ਨੇ, ਇਹ ਚੀਜ਼ਾਂ ਦੇਖਦੇ ਨੇ, ਇਹ ਚੀਜ਼ਾਂ ਦਾ ਬਹੁਤ ਬੁਰਾ ਪ੍ਰਭਾਵ ਪੈਂਦਾ। ਹੁਣ ਦੇਖ ਲਓ ਵੀ ਇਹਨੇ ਕੀ ਕਿਹਾ ਵੀ ਅੰਡਰ ਗਾਰਮੈਂਟਸ ਸੀਗੇ ਉਹਦੇ, ਠੀਕ ਹੈ। ਪਹਿਲਾਂ ਤਾਂ ਤੂੰ ਪਹਿਲਾਂ ਤਾਂ ਇਹਦੇ ਘਰ ਵਾਲਾ ਐਡਾ ਕੁ ਫੁੱਦੂ ਬੰਦਾ, ਮੈਂ ਤਾਂ ਕਹਿੰਦੀ, ਮੈਂ ਤਾਂ ਸਿੱਧਾ ਸਪਸ਼ਟ ਵਰਡਿੰਗ 'ਚ ਕਹੂੰਗੀ, ਜਮਾਂ ਹੀ ਫੁੱਦੂ ਬੰਦਾ, ਜਮਾਂ ਬੇਕਾਰ ਬੰਦਾ, ਜਿਹਨੂੰ ਇੰਨੀ ਨਹੀਂ ਅਕਲ ਵੀ ਮੇਰੇ ਘਰ ਵਾਲੀ ਆ, ਮੇਰੇ ਘਰ ਵਾਲੀ ਦੀ ਅੰਡਰ ਗਾਰਮੈਂਟਸ ਉਹ ਉਤਾਰ ਰਹੀ ਆ ਅਤੇ ਮੈਂ ਇੱਦਾਂ ਵੀਡੀਓ ਬਣਾ ਰਿਹਾ। ਉਲਟਾ ਉਹ ਕਹਿ ਰਹੀ ਆ ਇਹ ਤੁਸੀਂ ਨਾ ਕੱਟ ਦਿਓ ਇਹ।
ਅੱਛਾ ਚੱਲ ਉਹਨੇ ਨਹੀਂ ਕੱਟਿਆ, ਐਡੀਟਿੰਗ ਉਹ ਕਰਦਾ ਹੋਊਗਾ, ਮੰਨ ਲਿਆ, ਤੇ ਪਰ ਤੂੰ ਤਾਂ ਬਾਅਦ 'ਚ ਵੀਡੀਓ ਦੇਖ ਲਈ ਸੀ ਨਾ, ਤੇ ਫਿਰ ਵੀਡੀਓ ਉਨੀ ਵੀਡੀਓ ਜਿਹੜੀ ਹੈਗੀ ਆ ਤੂੰ ਟ੍ਰਿਮ ਕਰ ਦਿੰਦੀ ਜਾਂ ਵੀਡੀਓ ਡਿਲੀਟ ਕਰ ਦਿੰਦੀ। ਪਰ ਨਹੀਂ, ਫਿਰ ਵਿਊ ਘੱਟ ਜਾਣਗੇ। ਇਹੀ ਚੀਜ਼ਾਂ ਤਾਂ ਦਿਖਾਉਣੀਆਂ ਵੀ ਕਿਹੜੇ ਕਲਰ ਦੇ ਤੁਸੀਂ ਅੰਡਰਗਾਰਮੈਂਟਸ ਪਾਉਂਦੇ ਹੋ, ਫੇਰ ਹੀ ਤਾਂ ਚਾਰ ਵਿਊ ਆਉਣਗੇ, ਫੇਰ ਹੀ ਚਾਰ ਡਾਲਰ ਬਣਨਗੇ। ਉਹ ਹਰ ਵਕਤ ਨਾ ਇਹ ਮਤਲਬ ਇੰਨਾ ਕੁ ਓਵਰ ਰਿਐਕਟ ਕਰਦੀ ਹੈ ਨਾ ਹਰ ਵਕਤ, ਹਰ ਵਕਤ। ਮੈਂ ਚਾਹੁੰਦੀ ਹਾਂ ਭੋਲੇ ਸ਼ੰਕਰ ਜੀ ਐਂ ਕਰਨ, ਸਭ ਦਾ ਭਲਾ ਕਰਨ, ਇਹ ਕਰਨ, ਉਹ ਕਰਨ। ਮੈਂ ਮੈਂ ਪਤਾ ਕੀ ਚਾਹੁੰਦੀ ਹਾਂ ਵੀ ਭੋਲੇ ਸ਼ੰਕਰ ਜੀ ਤੁਹਾਨੂੰ ਥੋੜ੍ਹੀ ਜਿਹੀ ਸਮੱਤ ਬਖਸ਼ਣ। ਸਾਡੇ ਜਿਹੜੇ ਮੇਰਾ ਜਿਹੜਾ ਬਾਬਾ ਨਾਨਕ ਆ ਨਾ, ਮੈਂ ਚਾਹੁੰਦੀ ਹਾਂ ਵੀ ਮੇਰਾ ਬਾਬਾ ਨਾਨਕ ਤੁਹਾਨੂੰ ਮਾੜੀ ਜਿਹੀ ਸਮੱਤ ਬਖਸ਼ੇ ਤੁਹਾਡੇ ਵਰਗੇ ਵਲੋਗਰਾਂ ਨੂੰ, ਜਿਨ੍ਹਾਂ ਨੇ ਹੁਣ ਲੋਕਾਂ ਨੂੰ ਇਹ ਮੱਤ ਦੇਣੀ ਸ਼ੁਰੂ ਕਰਤੀ ਆ ਵੀ ਅੰਡਰਗਾਰਮੈਂਟਸ ਦਿਖਾਓ ਆਪਦੇ। ਇਹੋ ਜਿਹੇ ਘਰ ਵਾਲੇ ਘਰ ਘਰ ਹੋਣ ਤਾਂ ਮੈਂ ਤਾਂ ਕਹਿੰਦੀ ਹਾਂ ਬਸ ਜਮਾਂ ਹੀ ਬੇੜਾ ਗਰਕ ਆ ਦੁਨੀਆਂ ਦਾ। ਇਹ ਚੀਜ਼ਾਂ ਨਾ ਜਿਹੜੀਆਂ ਹੈਗੀਆਂ, ਇਹ ਚੀਜ਼ਾਂ ਜਮਾਂ ਹੀ ਖਤਮ ਕਰ ਦੇਣਗੀਆਂ। ਆਹ ਸਾਈਡ 'ਤੇ ਦੇਖਿਓ, ਇੱਕ ਆਹ ਹੋਰ ਹੈਗਾ, ਮਤਲਬ ਕੀ ਮੈਂ ਇਹਨੂੰ ਕਵਾਂ ਹੈ ਨਾ, ਪੰਜਾਬੀ ਵਰਡਿੰਗ ਦੇ ਵਿੱਚ ਟੈਂਪੂ। ਆਹ ਦੇਖੋ ਜ਼ਰਾ,
ਉਹ ਤੇਰੇ ਨਾਲੋਂ ਵੱਧ ਤੇਰੀ ਫੈਮਿਲੀ ਦਾ ਕਰੂ ਮਾਪੇ ਹੁੰਦੇ ਸਾਡੇ ਵੇੜਿਆਂ ਦੀ ਛਾਂ ਵੇ। ਇਹ ਵੀ ਰਹੀ ਜੱਟਾ ਮੇਰੀ ਤੇਰੇ ਨਾਲ ਜ਼ਬਾਨ ਸਦਾ ਸੱਸ ਨੂੰ ਸਮਝੂਗੀ ਮਾਂ ਵੇ।
ਦੇਖ ਲਓ ਤੁਸੀਂ ਵੀ ਹੁਣ ਇਹਨੂੰ ਕੀ, ਇਹ ਕੀ ਕਿਹਨੂੰ ਕੀ ਕਹਿ ਰਿਹਾ ਇਹ, ਕੁਛ ਸਮਝ ਆਉਂਦੀ ਹੈ ਤੁਹਾਨੂੰ? ਵੀ ਚੰਗੇ ਭਲੇ ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਹੈ, ਚੰਗੇ ਭਲੇ ਜਿਹੜੇ ਮੁੰਡੇ ਨੇ ਹੈ ਨਾ ਉਹ ਜਨਾਨੇ ਬਣੀ ਜਾਂਦੇ ਨੇ, ਚੰਗੇ ਭਲੇ ਜਿਹੜੇ ਲੋਕ ਜਿਨ੍ਹਾਂ ਨੂੰ ਪਰਮਾਤਮਾ ਨੇ ਹੱਥ ਪੈਰ ਦਿੱਤੇ ਨੇ ਹੈ ਨਾ ਵੀ ਕਿਰਤ ਕਰੋ, ਮਿਹਨਤ ਕਰੋ, ਉਹ ਗੰਦ ਪਾਈ ਜਾਂਦੇ ਨੇ। ਗੰਦ ਪਾ ਪਾ ਕੇ ਯੂਟਿਊਬ 'ਤੇ, ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾ ਪਾ ਕੇ, ਠੁਮਕੇ ਲਾ ਲਾ ਕੇ ਉਹ ਪੈਸੇ ਕਮਾਈ ਜਾਂਦੇ ਨੇ। ਮਿਹਨਤ ਕਰੋ, ਚੰਗੀ ਵਲੋਗਿੰਗ ਕਰੋ, ਚੰਗੇ ਤਰੀਕੇ ਕੁਛ ਇੱਦਾਂ ਦਾ ਲੋਕਾਂ ਦੇ ਸਾਹਮਣੇ ਲੈ ਕੇ ਆਓ ਵੀ ਬੱਚੇ ਵੀ ਸਿੱਖਣ। ਆ ਮੈਂ ਤੁਹਾਨੂੰ ਜਿਹੜੀ ਪਿੱਛੇ ਜਿਹੇ ਇੱਕ ਬੱਚੀ ਦੀ ਵੀਡੀਓ ਕੀਤੀ ਹੈ ਨਾ ਸ਼ੇਅਰ, ਇਹੋ ਜਿਹੇ ਪਤਾ ਨਹੀਂ ਮੈਂ ਕਿੰਨੀਆਂ ਕੁ ਵੀਡੀਓ ਮੈਂ ਤੁਹਾਨੂੰ ਦਿਖਾਵਾਂ ਵੀ ਬੱਚਿਆਂ ਦੇ ਉੱਪਰ ਸਾਫ਼ ਪਤਾ ਲੱਗਦਾ ਵੀ ਉਹਨਾਂ ਬੱਚਿਆਂ ਦੇ ਉੱਪਰ ਕੀ ਅਸਰ ਪੈ ਰਿਹਾ। ਪੜ੍ਹਨ ਲਿਖਣ ਦੀ ਤਾਂ ਲੋੜ ਹੀ ਨਹੀਂ, ਬਸ ਚੱਕ ਕੇ ਫੋਨ 'ਤੇ ਵਲੋਗਿੰਗ ਕਰਨ ਲੱਗ ਜਾਓ। ਅੱਜ ਕੱਲ੍ਹ ਤਾਂ ਮੈਨੂੰ ਤਾਂ ਲੱਗਦਾ ਹੁਣ ਜਿਹੜੇ ਕੋਈ ਨਵੇਂ ਵਿਆਹੇ ਹੋਣਗੇ ਨਾ, ਤੇ ਉਹ ਵੀ ਮਤਲਬ ਐਂ ਕਹਿਣਗੇ ਵੀ ਚਲੋ ਬਈ ਆਪਾਂ ਵਲੋਗਿੰਗ ਕਰਦੇ ਹਾਂ, ਚਾਰ ਪੈਸੇ ਬਣਨ ਲੱਗ ਜਾਣਗੇ, ਘਰ ਵਾਲੀ ਨੂੰ ਮੂਹਰੇ ਕਰ ਦਿਆ ਕਰਗੇ। ਨਾ ਤਾਂ ਐਂ ਦੇਖਣਾ ਵੀ ਉਹਦੀ ਚੁੰਨੀ ਕਿੱਧਰ ਨੂੰ ਜਾਂਦੀ ਹੈ, ਨਾ ਐਂ ਵੇਖਣਾ ਵੀ ਉਹ ਕੀ ਉਤਾਰ ਰਹੀ ਹੈ, ਕੀ ਉਹਦੇ ਕੱਪੜੇ ਸੁੱਕਣੇ ਪਾਏ ਵੇ ਆ, ਕਿੱਦਾਂ ਬੈਠੀ ਆ, ਕਿੱਦਾਂ ਨਹੀਂ ਬੈਠੀ, ਕੁਛ ਨਹੀਂ ਦੇਖਣ ਦੀ ਲੋੜ, ਬਸ ਚੱਕ ਕੇ ਨੈੱਟ 'ਤੇ ਚਾੜ੍ਹ ਦਿਆ ਕਰੋ। ਪਹਿਲਾਂ ਨਵੀਂ ਵਿਆਹੀ ਆਈ ਨੂੰ ਨਾ ਲੋਕ ਚੁੱਲ੍ਹੇ ਚਾੜ੍ਹਦੇ ਹੁੰਦੇ ਸੀ, ਚੁੱਲ੍ਹੇ ਚੌਂਕੇ ਚਾੜ੍ਹਦੇ ਸੀ ਵੀ ਰਸੋਈ ਦਾ ਜਿਹੜਾ ਹੈਗਾ ਉਹ ਕੰਮ ਕਰੂ। ਹੁਣ ਅੱਜ ਕੱਲ੍ਹ ਜਿਹੜਾ ਹੈਗਾ ਨਾ, ਨਵੀਆਂ ਵਿਆਹੀਆਂ ਨੂੰ ਚੱਕ ਕੇ ਲੋਕ ਨੈੱਟ 'ਤੇ ਚਾੜ੍ਹ ਦਿੰਦੇ ਨੇ। ਪਰ ਇਹ ਇਹ ਹੁੰਦਾ ਉੱਥੇ ਹੀ ਹੈ ਜਿੱਥੇ ਜਮਾਂ ਹੀ ਬੇ ਗੇ ਬੇਗੈਰਤ ਅਤੇ ਜਮਾਂ ਹੀ ਅਨਪੜ੍ਹ ਨੇ ਲੋਕ, ਜਿਨ੍ਹਾਂ ਨੂੰ ਅਕਲ ਹੀ ਹੈ ਨਹੀਂ ਗੀ ਵੀ ਕੀ ਬੋਲਣਾ ਅਤੇ ਕੀ ਨਹੀਂ ਬੋਲਣਾ। ਵਲੋਗਰ ਵਧੀਆ ਤੋਂ ਵਧੀਆ ਪਏ ਨੇ। ਇੱਕ ਟਰੈਵਲ ਵਲੋਗਿੰਗ ਕਰਦੇ ਨੇ ਕਪਲਸ ਨੇ, ਉਹਨਾਂ ਦੀ ਵਲੋਗਿੰਗ ਦੇਖਿਆ ਕਰੋ ਤੁਸੀਂ। ਉਹਨਾਂ ਨੂੰ ਕੋਈ ਰੋਸਟ ਕਰਦਾ? ਕਿਉਂ ਨਹੀਂ ਕਰਦਾ? ਕਿਉਂਕਿ ਉਹਨਾਂ ਦੀ ਵਲੋਗਿੰਗ ਦੇ ਵਿੱਚ ਤੰਤ ਆ।
ਭੈੜੀ ਤਾਂ ਮੈਂ ਲੱਗੂੰਗੀ। ਹੁਣ ਜਿਵੇਂ ਕਿ ਹੁਣ ਸੋਨੂ ਕੌਰ ਨੇ ਕਿਹਾ ਸੀ ਮੈਨੂੰ ਭੈੜੀ ਲੱਗਦੀ ਹੈ, ਭੈੜੀ ਤਾਂ ਮੈਂ ਲੱਗਣਾ, ਕਿਉਂਕਿ ਆਪਾਂ ਬਈ ਸੱਚੀ ਗੱਲ ਕਹਿੰਦੇ ਹਾਂ, ਆਪਾਂ ਕਿਹੜਾ ਆਪਣੇ ਤੋਂ ਮੈਂ ਮੈਂ ਤਾਂ ਹੁੰਦੀ ਨਹੀਂ। ਹੁਣ ਰੋਸਟਰਸ ਸੱਚੀਆਂ ਗੱਲਾਂ ਦੱਸਦੇ ਨੇ, ਸੱਚੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਦੇ ਨੇ, ਗਲਤੀਆਂ ਤੁਹਾਡੀਆਂ ਦੱਸਦੇ ਨੇ, ਰੋਸਟਰਸ ਤਾਂ ਆਪੇ ਭੈੜੇ ਲੱਗਣਗੇ। ਆਹ ਇੱਕ ਹੋਰ ਆ ਜਿਹੜਾ ਬਿਕਰਮ, ਠੀਕ ਹੈ, ਬਿਕਰਮ ਕਪਲਸ ਵਲੌਗ, ਪਤਾ ਨਹੀਂ ਕੀ ਨਾਮ ਤੇ ਉਹਦਾ ਚੈਨਲ ਬਣਿਆ ਹੋਇਆ। ਉਹਦੇ ਨਾ ਜੀਜੇ ਦੀ ਜਿਹੜੀ ਹੈਗੀ ਆ, ਜੀਜੇ ਦਾ ਐਕਸੀਡੈਂਟ ਹੋ ਗਿਆ, ਠੀਕ ਹੈ, ਉਹਦੀਆਂ ਲੱਤਾਂ ਟੁੱਟ ਗਈਆਂ। ਫੋਨ ਆ ਗਿਆ ਉਹਦੀ ਭੈਣ ਦਾ ਰੋਂਦੀ ਹੋਈ ਦਾ ਵੀ ਭਾਈ ਐਂ ਕਰਕੇ ਨਾ ਵੀ ਤੇਰੇ ਜੀਜੇ ਦੀ ਹੌਸਪੀਟਲਾਈਜ਼ ਆ, ਉਹਨੂੰ ਐਡਮਿਟ ਕਰ ਲਿਆ, ਤੁਸੀਂ ਆ ਜਾਓ। ਆਪਾਂ ਜਿਹੜੇ ਹੈਗੇ ਆ ਲੋਕ, ਆਪਾਂ ਨੂੰ ਕੋਈ ਇੱਦਾਂ ਦਾ ਫੋਨ ਆਉਂਦਾ, ਆਪਾਂ ਕੀ ਕਰਾਂਗੇ? ਆਪਾਂ ਸਭ ਤੋਂ ਪਹਿਲਾਂ ਬਿਨਾਂ ਦੇਰੀ ਕਰਦੇ ਹੋਏ ਉਹਨਾਂ ਦੇ ਕੋਲ ਪਹੁੰਚਾਂਗੇ, ਰਾਈਟ? ਇਹ ਕੀ ਕਰਦੇ ਨੇ, ਪਹਿਲਾਂ ਕੈਮਰਾ ਚੱਕਦੇ ਨੇ, ਪਹਿਲਾਂ ਲੋਕਾਂ ਨੂੰ ਦੱਸਣਾ ਜ਼ਰੂਰੀ ਆ। ਇਹ ਮੌਕਾ ਗਾ ਹੈ, ਥੰਬਨੇਲ ਤਾਂ ਦੇਖੋ ਨਾ ਵੀ ਐਕਸੀਡੈਂਟ ਹੋ ਗਿਆ, ਲੱਤਾਂ ਟੁੱਟ ਗਈਆਂ, ਮਸਾਂ ਤਾਂ ਮੌਕਾ ਮਿਲਿਆ ਇੱਦਾਂ ਦਾ ਥੰਬਨੇਲ ਦੇ ਕੇ ਫੇਰ ਹੀ ਵਿਊ ਆਉਣੇ ਆ। ਨਾਲ ਦੀ ਨਾਲ ਇਹਦੀ ਭੈਣ, ਉਹਨੇ ਵੀ ਚੱਕ ਕੇ ਐਂ ਪਾਤਾ ਜੀਜੇ ਦੀਆਂ ਲੱਤਾਂ ਟੁੱਟ ਗਈਆਂ। ਮਤਲਬ ਵੀ ਵਲੌਗਿੰਗ ਕਰਨ ਆ, ਸੁਣੋ ਜ਼ਰਾ,
ਬਾਕੀ ਬੰਦਾ ਫੜ ਲਿਆ ਆ, ਜਿਹੜੇ ਬੰਦੇ ਨੇ ਮੋਟਰਸਾਈਕਲ ਮਾਰਿਆ ਤੇ ਗੱਡੀ ਮਾਰੀ, ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ।
ਦੇਖ ਲਓ।
ਤੇ ਆਪਾਂ ਜਾਂਦੇ ਪਏ ਆ, ਕੁੜੀ ਵਿਚਾਰੀ ਇਕੱਲੀ ਆ, ਰੋਂਦੀ ਆ, ਪਤਾ ਨਹੀਂ ਕੋਈ ਨਾਲ ਹੈਗਾ ਕਿ ਨਹੀਂ ਹੈਗੀ। ਗੱਡੀ ਆਟੋ 'ਚ ਲੈ ਕੇ ਗਏ ਆ ਤੇ
ਹੂੰ
ਬਾਕੀ ਉੱਥੇ ਜਾ ਕੇ ਪਤਾ ਲੱਗਣਾ ਕੀ ਹਿਸਾਬ ਕਿਤਾਬ ਆ। ਤੇ ਭੈਣ ਤਾਂ ਮੈਨੂੰ ਕਹਿੰਦੀ ਪਈ ਆ ਵੀ ਲੱਤ ਟੁੱਟ ਗਈ ਆ, ਉਹ ਵਿਚਾਰੀ ਬਹੁਤ ਰੋਂਦੀ ਪਈ ਆ।
ਸੁਣ ਲਿਆ ਤੁਸੀਂ?
ਸੋ ਪੂਰੀ ਕਾਹਲੀ ਦੇ ਵਿੱਚ।
ਕੀ ਕਹੋਗੇ ਹੁਣ ਤੁਸੀਂ ਇੱਥੇ ਇਹਨੂੰ ਵੀ ਤੂੰ ਫੋਨ ਚੱਕ ਕੇ ਇੰਨਾ ਲੇਟ ਕਰੀ ਜਾਂਦਾ, ਜੇ ਤੈਨੂੰ ਇੰਨੀ ਪਰਵਾਹ ਤੂੰ ਜਾ, ਪਰ ਨਾ ਜਿਹੜੇ ਵਿਊ ਆਉਣੇ ਆ ਉਹ ਵੀ ਤਾਂ ਇਕੱਠੇ ਕਰਨੇ ਆ ਨਾ, ਉਹ ਫੇਰ ਹੀ ਆਉਣਗੇ ਜੇ ਅਸੀਂ ਇੱਕ ਵੀ ਮੌਕਾ ਨਾ ਛੱਡਾਂਗੇ। ਇਹ ਨਾ ਮੈਂ ਦੋ ਤਿੰਨ ਜਣੇ ਦੀਆਂ ਅੱਜ ਤੁਹਾਡੇ ਸਾਹਮਣੇ ਗੱਲਾਂ ਇਸ ਕਰਕੇ ਰੱਖੀਆਂ ਨੇ ਕਿਉਂਕਿ ਮਤਲਬ ਨਾ ਇਹ ਜਿਹੜੇ vloggers ਹੈਗੇ ਨੇ ਨਾ, ਹੋਰ ਵੀ ਕਈ ਨੇ ਆ, ਜਿਵੇਂ ਸੁਖਪ੍ਰੀਤ ਅਟਵਾਲ ਹੋ ਗਈ, ਸੋਨੂ ਕੌਰ ਹੋ ਗਈ। ਸੋਨੂ ਕੌਰ ਨੇ ਤਾਂ ਹੁਣ ਮਤਲਬ ਵੀ ਆਪਾਂ ਨੂੰ ਪਤਾ ਹੀ ਆ ਵੀ ਹਜੇ ਤਾਂ ਮੈਰਿਜ ਉਹਦੀ ਹੋਈ ਨਹੀਂ, ਇਕੱਲਾ ਉਹਦਾ ਫਿਓਂਸੇ ਆ ਉਹ, ਅਤੇ ਉਹਦੇ ਨਾਲ ਮਤਲਬ ਉਹ ਕੋਈ ਕਸਰ ਨਹੀਂ ਛੱਡਦੀ, ਕਿਤੇ ਪਬਲਿਕ ਪਲੇਸ 'ਤੇ ਜਾਵੇ, ਕਿਤੇ ਜਾਵੇ। ਫਿਰ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਬੱਚੇ ਜਿਹੜੇ ਹੈਗੇ ਨੇ ਨਾ ਅੱਗੇ, ਉਹਨਾਂ ਨੂੰ ਮੱਤ ਮਿਲਦੀ ਹੈ। ਕਿਉਂ? ਕਿਉਂਕਿ ਇਹ ਇਨਫਲੂਐਂਸਰ ਬਣੇ ਹੋਏ ਨੇ, ਸਟਾਰ ਨੇ ਇਹ, ਲੋਕ ਇਹਨਾਂ ਵਾਂਗੂ ਜਿਉਣਾ ਚਾਹੁੰਦੇ ਨੇ ਜ਼ਿੰਦਗੀ। ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ, ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਰਿਜ਼ਲਟ ਬਹੁਤ ਮਾੜਾ ਹੋਣਾ।
ਆਪਾਂ ਤਾਂ ਇਹੀ ਕਹਿੰਦੇ ਆ ਵੀ ਚਲੋ ਕਰੋ ਕੰਮ, ਮਿਹਨਤ ਕਰੋ, ਹੋਰ ਬਹੁਤ ਤਰ੍ਹਾਂ ਦੇ ਟੌਪਿਕ ਹੁੰਦੇ ਨੇ, ਉੱਦਾਂ ਦੀਆਂ ਵੀਡੀਓਜ਼ ਬਣਾਓ ਜੀ, ਜਾਂ ਤੁਸੀਂ ਵਲੋਗਿੰਗ ਕਰਨੀ ਆ ਪ੍ਰੋਪਰ ਵੇ ਨਾਲ ਕਰੋ, ਥੋੜ੍ਹਾ ਕਾਇਦੇ 'ਚ ਰਹਿ ਕੇ ਕਰੋ। ਚਲੋ ਜੀ, ਕਰਦੀ ਹਾਂ ਮੈਂ ਵੀਡੀਓ ਨੂੰ ਇੱਥੇ ਸਮਾਪਤ। ਜੇ ਤੁਹਾਨੂੰ ਲੱਗਿਆ ਵੀ ਵੀਡੀਓ ਦੇ ਵਿੱਚ ਕੋਈ ਵੀ ਮੇਰੀ ਇੱਦਾਂ ਦੀ ਗੱਲ ਹੈਗੀ ਆ ਜਿਹਦੇ ਤੋਂ ਤੁਹਾਨੂੰ ਲੱਗਦਾ ਵੀ ਹਾਂ ਆਪਣੇ ਬੱਚਿਆਂ ਨੂੰ ਜਾਂ ਤੁਹਾਨੂੰ ਕੁਛ ਨਾ ਕੁਛ ਮੋਟੀਵੇਸ਼ਨ ਮਿਲਦੀ ਆ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ।